ਥਾਣਾ ਬਨੂੜ ਅਧੀਨ ਪੈਂਦੇ ਪਿੰਡ ਉੜਦਨ ਦੇ ਨੌਜਵਾਨ ਦਾ ਦੋਸਤਾਂ ਨੇ ਕਤਲ ਕਰਕੇ ਲਾਸ਼ ਨਹਿਰ ਕੰਢੇ ਝਾੜੀਆਂ ਦੇ ਵਿੱਚ ਦੱਬ ਦਿੱਤੀ ਹੈ। ਤਾਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਹਵਾਲੇ ਕੀਤੇ ਇੱਕ ਨੌਜਵਾਨ ਦੀ ਸ਼ਨਾਖਤ ਅਤੇ ਲਾਸ਼ ਦੀ ਬਰਾਮਦਗੀ ਕਰਕੇ ਏਪੀ ਜੈਨ ਹਸਪਤਾਲ ਰਾਜਪੁਰਾ ਵਿਖੇ ਪੋਸਟਮਾਰਟਮ ਕਰਨ ਉਪਰੰਤ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਸੋ ਮ੍ਰਿਤਕ ਨੌਜਵਾਨ ਤਰਸੇਮ ਲਾਲ ਕੁਆਰਾ ਸੀ ਤੇ ਮ੍ਰਿਤਕ ਦੇ ਭਰਾ ਪਵਨ ਕੁਮਾਰ ਪੁੱਤਰ ਸ਼ਾਮਰਾਜ ਨੇ ਦੱਸਿਆ ਕਿ ਮੇਰਾ ਭਰਾ ਤਰਸੇਮ ਸਿੰਘ 20 ਜੁਲਾਈ ਨੂੰ ਘਰ ਤੋਂ ਗਿਆ, ਪਰ ਮੁੜ ਵਾਪਸ ਨਹੀਂ ਆਇਆ। ਇਸ ਉਪਰੰਤ 21 ਜੁਲਾਈ ਨੂੰ ਬਨੂੜ ਥਾਣੇ ਸ਼ਿਕਾਇਤ ਕੀਤੀ ਹੈ। ਉਹਨਾਂ ਦੱਸਿਆ ਕਿ 24 ਜੁਲਾਈ ਨੂੰ ਚੈੱਕ ਕੀਤੇ ਗਏ ਗੁਆਂਢੀਆਂ ਦੇ ਸੀਸੀਟੀਵੀ ਕੈਮਰਾ ਦੇ ਵਿੱਚ ਤਰਸੇਮ ਆਪਣੇ ਦੋਸਤ ਸ਼ੁਭਮ ਉਰਫ ਸ਼ੁੱਭੀ ਵਾਸੀ ਖੇੜਾ ਗੱਜੂ ਦੇ ਮੋਟਰਸਾਈਕਲ ਉੱਤੇ ਜਾਂਦਾ ਦਿਖਾਈ ਦਿੱਤਾ ਹੈ। ਉਹਨਾਂ ਦੱਸਿਆ ਕਿ ਜਦੋਂ ਮੈਂ ਆਪਣੇ ਰਿਸ਼ਤੇਦਾਰ ਸੁਭਾਸ਼ ਚੰਦ ਦੇ ਨਾਲ ਸ਼ੁਭਮ ਦੇ ਘਰ ਪਤਾ ਕਰਨ ਗਿਆ ਤਾਂ ਸ਼ੁਭਮ ਵੇਖ ਕੇ ਘਬਰਾ ਗਿਆ ਤੇ ਆਪਣੇ ਦੋਸਤ ਤਰਸੇਮ ਦਾ ਕਾਤਲ ਕਰਨ ਦੀ ਗੱਲ ਕਬੂਲੀ ਹੈ। ਤਾਂ ਉੱਥੇ ਉਹਨੇ ਕਿਹਾ ਕਿ ਤਰਸੇਮ ਅਤੇ ਮੈਂ ਫਰੀਦਪੁਰ ਦੇ ਠੇਕੇ ਉੱਤੇ ਦਾਰੂ ਪੀਣ ਗਏ ਸਨ ਤੇ ਉੱਥੇ ਜਸਪਾਲ ਸਿੰਘ ਟੋਨੀ ਮਾਣਕਪੁਰ ਅਤੇ ਗੁਰਪ੍ਰੀਤ ਸਿੰਘ ਟੈਟਾ ਵਾਸੀ ਪਿੰਡ ਗੀਗੇ ਮਾਜਰਾ ਤੇ ਕਰਨ ਨੇਪਾਲੀ ਵਾਸੀਆ ਗੀਗੇ ਮਾਜਰਾ ਵੀ ਆ ਗਏ ਸੀ। ਇਹ ਸਾਰੇ ਨੇੜਲੇ ਪਿੰਡਾਂ ਦੇ ਹੋਣ ਕਾਰਨ ਇੱਕ ਦੂਜੇ ਦੇ ਦੋਸਤ ਸਨ। ਤਾਂ ਸ਼ੁਭਮ ਨੇ ਮੰਨਿਆ ਕਿ ਉਹਨਾਂ ਹਾਤੇ ਦੇ ਵਿੱਚ ਦਾਰੂ ਪੀਣ ਉਪਰੰਤ ਐਸਵਾਈਐਲ ਨਹਿਰ ਉੱਤੇ ਕੰਢੇ ਤੇ ਜਾ ਕੇ ਫੇਰ ਦਾਰੂ ਪੀਤੀ ਤੇ ਇੱਥੇ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਤੇ ਗੁਰਪ੍ਰੀਤ ਟੈਟੇ ਨੇ ਤਰਸੇਮ ਦੇ ਸਿਰ ਦੇ ਵਿੱਚ ਨਲਕੇ ਦੀ ਹੱਥੀ ਮਾਰੀ, ਤਾਂ ਜਦੋਂ ਉਹ ਹੇਠਾਂ ਡਿੱਗਿਆ ਤਾਂ ਅਸੀਂ ਉਸ ਨੂੰ ਉੱਥੇ ਛੱਡ ਕੇ ਭੱਜ ਗਏ। ਤਾਂ ਸ਼ੁਭਮ ਨੇ ਦੱਸਿਆ ਕਿ ਰਾਤ ਕਰੀਬ 8 ਵਜੇ ਗੁਰਪ੍ਰੀਤ ਸਿੰਘ ਅਤੇ ਕਰਨ ਨੇਪਾਲੀ ਮੇਰੇ ਘਰ ਆਏ ਸਨ ਤੇ ਮੈਨੂੰ ਆਪਣੇ ਨਾਲ ਬਿਠਾ ਕੇ ਉੱਥੋਂ ਲੈ ਗਏ ਸਨ। ਉਹਨਾਂ ਕਿਹਾ ਕਿ ਅਸੀਂ ਟੋਆ ਪੁੱਟ ਕੇ ਤਰਸੇਮ ਸਿੰਘ ਦੀ ਲਾਸ਼ ਨੂੰ ਮਿੱਟੀ ਦੇ ਵਿੱਚ ਦੱਬਿਆ ਤੇ ਉਸ ਵੱਲੋਂ ਦੋਸ਼ ਕਬੂਲ ਕਰ ਲੈਣ ਉੱਤੇ ਮੁਲਜ਼ਮ ਸ਼ੁਭਮ ਨੂੰ 24 ਜੁਲਾਈ ਨੂੰ ਪੁਲਿਸ ਹਵਾਲੇ ਕਰ ਦਿੱਤਾ ਹੈ। ਪਰ ਪਤਾ ਲੱਗਿਆ ਕਿ ਪੁਲਿਸ ਨੇ ਮੁਲਜ਼ਮ ਨੂੰ ਰਾਤ ਵੇਲੇ ਕਿਸੇ ਦੀ ਜ਼ਿੰਮੇਵਾਰੀ ਉੱਤੇ ਘਰ ਭੇਜ ਦਿੱਤਾ ਸੀ। ਤਾਂ ਜਦੋਂ ਸਮੁੱਚੀ ਘਟਨਾ ਦੀ ਚਰਚਾ ਹੋਈ ਤਾਂ ਪੁਲਿਸ ਨੇ ਹਰਕਤ ਦੇ ਵਿੱਚ ਆਉਂਦਿਆਂ 25 ਜੁਲਾਈ ਨੂੰ ਸ਼ੁਭਮ ਨੂੰ ਥਾਣੇ ਸੱਦਿਆ ਤੇ ਇੱਕ ਹੋਰ ਮੁਲਜ਼ਮ ਜਸਪਾਲ ਸਿੰਘ ਟੋਨੀ ਪਿੰਡ ਮਾਣਕਪੁਰ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਸ਼ਨਾਖਤ ਉੱਤੇ ਲੰਘੀ ਦੇਰ ਰਾਤ ਲਾਸ਼ ਨੂੰ ਮਿੱਟੀ ਦੇ ਵਿੱਚੋਂ ਕੱਢਿਆ ਗਿਆ ਤੇ ਪੋਸਟਮਾਰਟਮ ਕਰਵਾਉਣ ਉਪਰੰਤ ਇਸ ਦਾ ਸੰਸਕਾਰ ਕੀਤਾ ਗਿਆ। ਸੋ ਦੱਸ ਦਈਏ ਕਿ ਥਾਣਾ ਮੁਖੀ ਬਨੂੜ ਆਕਾਸ਼ਦੀਪ ਸ਼ਰਮਾ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਪੁਰਾਣੀ ਰੰਜਿਸ਼ ਕਾਰਨ ਕਤਲ ਕੀਤਾ ਗਿਆ। ਉਹਨੇ ਇਹ ਵੀ ਕਿਹਾ ਕਿ ਸ਼ੁਭਮ ਨੂੰ ਸ਼ੱਕ ਦੇ ਆਧਾਰ ਤੇ ਲੈ ਕੇ ਆਏ ਸਨ, ਪਰ ਰਾਤ ਨੂੰ ਬਿਨਾਂ ਮੁਕੱਦਮਾ ਦਰਜ ਕੀਤੇ ਥਾਣੇ ਨਹੀਂ ਰੱਖਿਆ ਜਾ ਸਕਦਾ। ਤਾਂ ਉੱਥੇ ਉਹਨਾਂ ਪਹਿਲਾਂ ਦਰਜ ਕਰਵਾਈ ਸ਼ਿਕਾਇਤ ਨੂੰ ਗੁੰਮਸ਼ੁਦਗੀ ਵੀ ਦੱਸਿਆ। ਉਸ ਤੋਂ ਬਾਅਦ ਐਸਐਚਓ ਦੇ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ।
ਹਾਂਜੀ, ਇੱਕ ਅਸੀਂ ਕੱਲ ਮੁਕੱਦਮਾ ਨੰਬਰ 96 ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ 103 ਜਿਮਨ 1, 3 ਜਿਮਨ 5 ਤੇ 238 BNSS, ਜੋ ਕਿ 302, 34 ਤੇ 201 IPC ਹੁੰਦਾ ਹੈ, ਪੁਰਾਣੇ ਲਾਅ ਦੇ ਮੁਤਾਬਕ। ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੇਮ, ਜੋ ਕਿ ਉੜਦਨ ਪਿੰਡ ਦਾ ਰਹਿਣ ਵਾਲਾ ਹੈ, ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲਿਆ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ। ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ 3-4 ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਿਖਾਈ। ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਪਿੰਡ ਦੇ ਇੱਕ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ, ਜੋ ਖੇੜਾ ਗੱਜੂ ਦਾ, ਇਹਦੇ ਨਾਲ ਇਹ ਬੰਦਾ ਵਿਅਕਤੀ ਬਹਿ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ। ਤੇ ਸ਼ੁਭਮ ਉਰਫ ਸ਼ੁਭੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਲਿੱਤੀ ਗਈ ਪਵਨ ਕੁਮਾਰ ਦੀ, ਜਿਹਦੀ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਸ਼ੁਭੀ, ਗੁਰਪ੍ਰੀਤ ਤੇ ਕਰਨ ਨੇਪਾਲੀ ਤੇ ਟੋਨੀ ਮਾਣਕਪੁਰ ਨੇ, ਇਹਨਾਂ ਨੇ ਇਹਦੇ ਭਰਾ ਦੀ ਇੱਥੇ SYL ਦੀ ਜੰਗਲਾਂ 'ਚ ਲੈ ਜਾ ਕੇ ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ। ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ। ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬਾਡੀ ਉੱਥੇ ਹੀ ਦੱਬਤੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬਾਡੀ ਉੱਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ, ਸ਼ੁਭਮ ਸ਼ੁਭੀ ਤੇ ਟੋਨੀ ਮਾਣਕਪੁਰ ਦੀ ਅਰੈਸਟ ਪਾ ਲਈ।
ਸਰ, ਇਹ ਕਤਲ ਕਿਉਂ ਕੀਤਾ ਗਿਆ?
ਕਤਲ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀਗੀ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ?
ਹਾਂਜੀ?
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ?
ਚਾਰ।
ਭਾਜੀ, ਕੀ ਅੰਡਰ ਸੈਕਸ਼ਨ ਲਾਈ ਹੋਈ ਹੈ?
ਅੰਡਰ ਸੈਕਸ਼ਨ 103 ਜੀਵਨ 1 ਤੇ 3 ਜੀਵਨ 5 ਤੇ 238 BNS, ਜੋ IPC ਪੁਰਾਣੇ ਲਾਅ ਮੁਤਾਬਕ 302, 34 ਤੇ 201 IPC ਹੁੰਦੀ ਹੈ।
ਜੀ, ਰਿਮਾਂਡ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਕਿੰਨੇ ਦਿਨ ਦਾ?
5 ਦਿਨ ਦਾ ਰਿਮਾਂਡ ਮਿਲਿਆ ਜੀ, 1 ਅਗਸਤ ਤੱਕ।
ਭਾਜੀ, ਇਹ ਜਿਹੜੇ ਨੌਜਵਾਨ ਹੈਗੇ ਆ, ਇਹਨੇ ਬੇਪਰਵਾਹ ਕਿਉਂ ਹੋ ਰਹੇ ਨੇ? ਕਾਨੂੰਨ ਦਾ ਡਰ ਨਹੀਂ ਲੱਗਦਾ?
ਇਹਨਾਂ ਲਈ ਦੇਖੋ ਜੀ, ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ। ਕੁਛ ਇਹਨਾਂ ਦੀ ਬਹਿਸ ਬਸਾਈ ਹੋ ਗਈ ਸੀ, ਕੁਛ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ, ਜਿਸ ਕਰਕੇ under the influence of alcohol ਇਹਨਾਂ ਤੋਂ ਇਹ ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ।
ਇਸ ਦੇ ਵਿੱਚ ਕਿੰਨੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ?
ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਵਿਦਇਨ 24 ਆਵਰਸ ਅਸੀਂ FIR register ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਏ ਆ।
ਕੋਈ ਇਹਨਾਂ ਦੀ ਬੈਕਗ੍ਰਾਉਂਡ, ਕੋਈ ਕ੍ਰਿਮੀਨਲ?
ਇਹਨਾਂ ਚੋਂ ਇੱਕ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜਿਹੜਾ ਕਰਨ ਹੈ, ਬਾਕੀਆਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਹਲੇ, ਤੇ ਜਿਹਦੀ ਡੈਥ ਹੋਈ ਹੈ ਉਹਦੇ ਤੇ NDPS ਦੇ ਮੁਕੱਦਮੇ ਸੀ।